Hey guys, good morning, Sat Sri Akal, welcome to my new vlog. ਮੈਂ ਆ ਰਿਹਾ ਸੀ ਆਪਦੇ ਕੰਮ ਤੇ, ਅਸੀਂ ਭਾਨੀ ਖੇੜੇ ਪਿੰਡ ਆਇਆ ਸੀ ਜੀ। ਅੱਜ ਹਵਾ ਪੂਰੀ ਤੇਜ਼ ਚੱਲੀ ਜਾਂਦੀ ਆ, ਦੇਖੋ ਦਰਖਤ ਵੀ ਕਿਵੇਂ ਕਰ ਰਹੇ ਆ, ਮਹਿਲ ਰਹੇ ਆ ਪੂਰੇ। ਹਵਾ ਠੰਡੀ ਠੰਡੀ ਬਿਲਕੁਲ ਜਮਾਂ ਤਸੱਲੀ ਕਰਾ ਰਹੀ ਹੈ। ਇਧਰ ਜ਼ਮੀਨਾਂ ਬੀਜੀਆਂ ਪਈਆਂ ਨੇ ਇਧਰ। ਚਲੋ ਜੀ, ਹੁਣ ਆਪਾਂ ਚੱਲਦੇ ਆ ਘਰੇ। ਘਰੇ ਨਹੀਂ ਚੱਲਦੇ, ਯਾਨੀ ਕਿ ਦੁਕਾਨ ਤੇ ਚੱਲਦੇ ਆ ਜੀ। ਹਾਂਜੀ ਗਾਇਸ, ਮੈਂ ਆ ਗਿਆ ਦੁਕਾਨ ਤੇ। ਤੇ ਦੁਕਾਨ ਤੇ ਪਹਿਲਾਂ ਬੈਠੇ ਨੇ ਬਾਪੂ, ਬੈਠੇ ਨੇ, ਹੁਣ ਬਾਪੂ ਜਾਣਗੇ ਘਰੇ ਤੇ ਇਸ ਤੋਂ ਬਾਅਦ ਮੇਰੀ ਡਿਊਟੀ ਹੈ ਦੁਕਾਨ ਤੇ ਜੀ। ਚਲੋ ਵਾਹਿਗੁਰੂ ਮਿਹਰਾਂ ਕਰੇ ਜੀ। ਗਾਇਸ, ਮੈਂ ਇੱਥੇ ਦੁਕਾਨ ਤੇ ਆ ਕੇ ਲੁੱਕ ਕੇ ਬੈਠਾ ਸੀ, ਵਿਚਾਰਾ ਨਿਮਾਣਾ ਜਿਹਾ ਆ ਦਿਮਾਗ ਚੱਟਣ ਫਿਰ ਆ ਗਈ ਹੈ। ਇਹ ਤੇਰਾ ਸਰਦਾ ਨਹੀਂ ਸੀ?
ਕੋਈ ਨਹੀਂ ਸਰਦਾ।
ਕਿਉਂ ਨਹੀਂ ਸਰਦਾ ਸੀ? ਕਾਲੀ ਆਂਦੀ ਪਈ ਜਮਾਂ ਬਿਲਕੁਲ।
ਨਵਾਂ ਫੋਨ ਲੈ ਲੈ।
ਟੀਟ ਕਾਲੀ ਨਾ, ਇਹ ਤਾਂ ਸਾਫ ਆਉਣ ਲੱਗ ਗਈ ਨਾ, ਅਜੇ ਵੀ ਨਹੀਂ ਆਈ। ਐ ਤੇਰੀ ਖੂਨ ਸਾੜ ਲਿਆ ਤੂੰ ਸਾਰਾ ਆਪਦਾ, ਠੀਕ ਹੈ ਨਾ? ਮੇਰਾ ਇੰਨਾ ਪੀਨੀ ਹੈ ਫਿਰ ਵੀ, ਮੇਰਾ ਇੰਨਾ ਪੀਨੀ ਫਿਰ ਵੀ। ਤੂੰ ਹੁਣ ਹਰਮਨ ਦੁਕਾਨ ਸੰਭਾਲੇਗਾ। ਹਰਮਨ ਬੈਠੇ ਆ, ਅਸੀਂ ਜਾਂਦੇ ਆ ਘੁੰਮਣ। ਹੋਰ। ਹਾਂਜੀ ਗਾਇਸ, ਮੈਂ ਆ ਗਿਆ ਘਰੇ ਤੇ ਵੀਣਾ ਰੱਖ ਕੇ ਆਣਾ ਹੈ। ਹੁਣੇ ਹਰਮਨ ਨੂੰ ਦਵਾਈ ਦਵਾ ਕੇ ਲੈ ਆਇਆ, ਠੀਕ ਹੈ। ਮੰਮੀ ਨੂੰ ਕੁਛ ਆਰਾਮ ਲੱਗਦਾ ਥੋੜਾ ਜਿਹਾ, ਬਾਕੀ ਇੰਨਾ ਜ਼ਿਆਦਾ ਨਹੀਂ ਹੈ। ਨਵਦੀਪ ਸਕੂਲੋਂ ਆ ਗਈ। ਆਇਆ, ਚੱਕ ਲੈ, ਚੱਕ ਲੈ, ਚੱਕ ਲਿਆ। ਮਨਪ੍ਰੀਤ ਚ ਇੰਨੀ ਤਾਕਤ ਹੈ, ਗੱਟਾ ਕੱਲੀ ਜਣੀ ਚੱਕ ਕੇ ਰੱਖ ਦਿੰਦੀ ਹੈ।
ਹੋਰ।
ਹੋਰ ਕੀ? ਲੈ ਦੱਸ, ਗੱਟਾ ਖਿੱਚੀ ਤੇ ਲਿਆਣੀ ਹੈ।
ਫੜ।
ਆਣ ਦੇ।
ਆਣ ਦੇ। ਚੱਕ।
ਚੱਲਦੀ ਰਹਿੰਦੀ ਐਵੇਂ। ਕਰ ਜਾ, ਚੱਲ। ਚੱਕੀ ਨਹੀਂ ਜਾਂਦਾ। ਲਓ, ਮੰਮੀ ਆ ਗਈ, ਹੁਣ ਮੰਮੀ ਆਪਦਾ ਜ਼ੋਰ ਅਜ਼ਮਾਇਸ਼ ਕਰੇਗੀ।
ਇੰਨੇ ਨੇ ਘੱਟ ਕਰ ਲਈਏ। ਹੈਂ?
ਕਰ ਲੋ, ਕਰ ਲੋ ਥੋੜੇ ਜਿਹੇ। ਚੱਲ।
ਦਾਲ ਬਣਾ ਕੇ ਬਚੀ ਜਾਂਦੀ।
ਅੱਛਾ, ਮੈਂ ਪਾ ਦੇ।
ਚਲੋ, ਤਰੀਕਾ ਚੇਂਜ ਕਰ ਲਿਆ। ਗੱਟੇ ਪਾਈ ਜਾਂਦੀ ਸੀ, ਪਾਈ ਜਾਂਦੀ ਸੀ ਦਾਣੇ ਵਿੱਚ। ਮੈਂ ਭਰ ਗਿਆ ਤਾਂ ਫਿਰ ਕਿਵੇਂ ਪਾਵਾਂਗੇ? ਪਹਿਲਾਂ ਗੱਟਾ ਚੱਕ ਕੇ ਰੱਖ ਲੈਣਾ, ਇੱਥੇ ਪੈ ਜਾਣਗੇ, ਸਹੀ ਰਹੇਗਾ। ਇਹ ਹੁੰਦੀ ਹੈ ਦਿਮਾਗ ਦੀ ਗੱਲ, ਠੀਕ ਹੈ ਨਾ?
ਤਾਂ ਹੀ ਤਾਂ ਮੈਂ ਆਖਿਆ ਇਸਤੇਮਾਲ
ਹਾਂ, ਮੈਂ ਇਸਤੇਮਾਲ ਕਰ ਲੈਣਾ, ਤੂੰ ਦਿਮਾਗ ਤੋਂ ਪੈਦਲ ਕਿਉਂ ਆ ਫਿਰ?
ਮੈਂ ਤਾਂ ਪੈਦਲ ਹੀ ਹਾਂ।
ਕਿਉਂ ਪੈਦਲ ਹੈ? ਹੈਂ? ਚੱਲ ਬੋਲ। Hey guys, good morning, Sat Sri Akal, welcome to my new vlog. ਤੇ ਅੱਜ ਆਪਾਂ ਚੱਲਦੇ ਆਂ ਪਿੰਡਾਂ ਦੇ ਵਿੱਚ ਆਪਦੇ ਸੇਲਸਮੈਨ ਦਾ ਕੰਮ ਕਰਨਾ। ਜੇ ਕੋਈ ਵਧੀਆ ਚੀਜ਼ ਲੱਗੀ ਤਾਂ ਤੁਹਾਨੂੰ ਜ਼ਰੂਰ ਵਿਖਾਵਾਂਗੇ ਉੱਥੇ। ਹਾਂਜੀ ਗਾਇਸ, ਮੈਂ ਆ ਗਿਆ ਰੋਜਾਂ ਵਾਲੇ ਪਿੰਡ 'ਚ ਜੀ। ਤੇ ਇੱਥੇ ਆ ਨਹਿਰ ਹੈ ਜੀ, ਨਹਿਰ ਨਹੀਂ ਹੈ, ਸੂਆ ਹੀ ਹੈ। ਤੇ ਦਰਖਤ ਬਹੁਤ ਜ਼ਿਆਦਾ ਝਾੜਦੇ ਨੇ, ਬਿਲਕੁਲ ਪੂਰਾ ਤਸੱਲੀ ਨਾਲ। ਤੇ ਅੱਗੇ ਚੱਲਦੇ ਆਂ ਆਪਾਂ, ਅੱਗੇ ਨਹਿਰ ਵੀ ਹੈ ਮੈਨੂੰ ਲੱਗਦਾ, ਅੱਗੇ ਦੇਖਦੇ ਹਾਂ ਚੱਲ ਕੇ। ਹਾਂਜੀ, ਆਹ ਨਹਿਰ ਹੈ ਜੀ, ਭਰੀ ਹੋਈ ਹੈ, ਫੁੱਲ ਚੱਲ ਰਹੀ ਹੈ ਜੀ। ਬੋਹੜ, ਪੁਰਾਣੇ ਦਰਖਤ ਬਹੁਤ ਵਧੀਆ, ਛਾਂ ਵਾਸਤੇ ਕਿੰਨੇ ਵਧੀਆ ਨੇ। ਅੰਦਰ ਫੱਟਾ ਲੱਗ ਰਿਹਾ ਉੱਥੇ, ਇੱਥੇ ਬੈਠਦੇ ਹੋਣੇ ਬਾਈ ਜੀ, ਹਜੇ ਕੋਈ ਆਏ ਨਹੀਂ। ਉਸ ਤੋਂ ਅੱਗੇ ਇੱਕ ਹੋਰ ਆ ਗਈ ਨਹਿਰ ਹੈ ਕਿ ਸੂਆ ਹੈ, ਦੇਖਦੇ ਹਾਂ। ਸੂਆ ਹੈ ਜੀ ਇਹ। ਹਾਂ, ਇਹ ਸੂਆ ਹੈ, ਇਹ ਤਾਂ ਸੁੱਕਾ ਪਿਆ ਜੀ। ਸਤਿ ਸ੍ਰੀ ਅਕਾਲ ਤਾਇਆ ਜੀ, ਇੱਕ ਮਿੰਟ ਰੁਕੋ ਜੀ। ਪਿੰਡ ਰੋਜਾਂ ਵਾਲੀ ਚ ਹੈ ਜੀ, ਇੱਥੇ ਸਾਰੇ ਉਹ ਨਰੇਗੇ ਵਾਲੇ ਬੈਠੇ ਆ ਜੀ, ਜਿਹੜੇ ਨਰੇਗੇ ਦਾ ਕੰਮ ਕਰਦੇ ਆ, ਸਰਕਾਰ ਤਰਫ ਤੋਂ ਕੰਮ ਮਿਲਦਾ ਹੈ। ਕਿੰਨੇ ਬੈਠੇ ਆ ਸਾਰੇ, ਇਹ ਸਭ ਨਰੇਗੇ ਦਾ ਕੰਮ ਕਰਨ ਵਾਲੇ ਨੇ ਜੀ। ਚਲੋ, ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ ਜੀ। ਹਾਂਜੀ ਗਾਇਸ, ਆਪਣਾ ਦੁਕਾਨ ਵਧਾਉਣ ਦਾ ਟਾਈਮ ਹੋ ਗਿਆ, ਹੁਣ ਦੁਕਾਨ ਵਧਾਉਂਦੇ ਆ ਬਸ ਹੋਰ 10-15 ਮਿੰਟ ਤੱਕ, ਫਿਰ ਚੱਲਦੇ ਆ ਘਰੇ। ਅਜੇ ਮੇਰਾ ਥੋੜ੍ਹਾ ਰਹਿੰਦਾ ਹੈ ਕੰਮ ਵੀ ਕਰਨ ਵਾਲਾ। ਹਰਮਨ ਇੰਤਜ਼ਾਰ ਚ ਹੈ, ਕਦੋਂ ਦੁਕਾਨ ਵਧੇ ਤੇ ਕਦੋਂ ਘਰੇ ਚੱਲੀਏ। <laughs> ਹੈ ਬੇਟਾ, ਚੱਲੀਏ? ਚਲੋ ਚੱਲਦੇ ਆਂ ਬਸ। ਹਾਂਜੀ ਗਾਇਸ, ਮੈਂ ਆ ਗਿਆ ਘਰੇ ਤੇ ਘਰੇ ਆਇਆ ਤਾਂ ਮੰਮੀ ਨੂੰ ਵਾਸਤੇ ਮੈਂ ਅੱਜ ਦਵਾਈ ਲਿਆਂਦੀ ਹੈ। ਸਤਿ ਸ੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਬੇਟਾ।
ਆਹ ਪੁੜੀਆਂ ਲਿਆਂਦੀਆਂ ਨੇ, ਇਹ ਦੇਸੀ ਦਵਾਈ ਹੈ, ਆਨਲਾਈਨ ਮੰਗਾਈ ਸੀ, ਇਹ ਦਰਦਾਂ ਵਾਸਤੇ ਹੈ। ਜੇ ਮੰਮੀ ਨੂੰ ਆਰਾਮ ਹੋ ਗਿਆ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਾਂਗਾ ਫਿਰ। ਕਿਸੇ ਨੂੰ ਵੀ ਦਰਦ ਹੋਵੇ, ਜਿਵੇਂ ਬਜ਼ੁਰਗਾਂ ਨੂੰ ਦਰਦ ਹੋ ਜਾਂਦਾ, ਅੱਜ ਕੱਲ੍ਹ ਚੰਗੇ ਭਲਿਆਂ ਦੇ ਗੋਡੇ ਦਰਦ ਹੁੰਦੇ ਨੇ। ਆਹ ਵੇਖ ਅੰਮਾ ਕੀ ਕਰੀ ਜਾਂਦੀ ਸੀ, ਕਰੀ ਹੁਣ, ਕਰੀ ਹੁਣ, ਹੁਣ ਕਰੀ ਕਮਲੀ, ਐ ਮੂੰਹ ਕਰੀ ਜਾਂਦੀ ਸੀ।
ਕਿਵੇਂ ਕਰੀ, ਕਰਕੇ ਦਿਖਾਈਂ ਇੱਕ ਵਾਰ। ਕਰੀਂ। ਹੁਣ ਨਹੀਂ ਆਉਣਾ। ਚੱਲ ਇਹ ਦਵਾਈ ਲੈ ਲੈ ਮੰਮਾ, ਕੋਸੇ ਪਾਣੀ ਨਾਲ ਲੈਣੀ ਹੈ। ਜੰਨਤ ਦੀ ਪਾਣੀ ਲਿਆ ਦੇ ਦਾਦੀ ਨੂੰ, ਫਿਰ ਦੁੱਧ ਗਰਮ ਕਰ ਦੀਂ।
ਨਾ, ਦੁੱਧ ਤਾਂ ਪਿਆਉਣਾ ਤੈਨੂੰ ਮੈਂ ਕੀਤਾ ਨਹੀਂ ਅੱਗੇ।
ਕਰਿਆ ਸੀ ਹੁਣ, ਬਸ ਫਿਰ ਗਰਮ ਪਿਆ ਹੋਣਾ, ਪੀ ਲਾ ਜੀ। ਹਾਂਜੀ ਗਾਇਸ, ਮੈਂ ਆ ਗਿਆ ਘਰੇ ਤੇ ਆਪਣਾ ਖਾਣਾ ਪੀਣਾ ਹੋ ਗਿਆ ਜੀ, ਤੇ ਹੁਣ ਆਪਾਂ ਵਲੌਗ ਐਂਡ ਕਰਾਂਗੇ। ਇੱਧਰ ਸੁਸਤੀ ਚੜ੍ਹੀ ਪਈ ਹੈ ਸੌਣ ਵਾਸਤੇ। ਆ ਲੈ, ਜ਼ਬਾਨ ਹੈ ਨਹੀਂ ਮੂੰਹ 'ਚ, ਹੈਂ ਫੇਰ?
ਤੂੰ ਮਨਾ ਕੀਤਾ ਸੀ ਬੋਲ।
ਹਾਂ, ਮੇਰੇ ਨਾਲ ਤਾਂ ਸਾਰਾ ਦਿਨ ਲੱਗੀ ਰਹਿੰਦੀ, ਹੁਣ ਮੈਂ ਮਨਾ ਕੀਤਾ ਸੀ ਉਹਨੂੰ। ਤੇ ਮੈਂ ਤੁਹਾਡੇ ਨਾਲ ਥੋੜ੍ਹੀ ਗੱਲ ਕਰਨਾ ਚਾਹੁੰਦਾ ਸੀ, ਜਿਹੜੀ ਆਪਾਂ ਫੀਡ ਦੀ ਦੁਕਾਨ ਕਰੀ ਹੈ, ਵੀ ਇਹ ਫੀਡ MP ਤੋਂ ਆਈ ਹੋਈ ਹੈ ਫੀਡ, ਇਹਦੇ ਵਿੱਚ ਯੂਰੀਆ 0% ਹੈ, ਬਿਲਕੁਲ ਵੀ ਯੂਰੀਆ ਹੈ ਨਹੀਂ, ਠੀਕ ਹੈ ਜੀ। ਤੇ ਇਹ ਲਿਆਉਣ ਤੋਂ ਪਹਿਲਾਂ ਨਾ ਅਸੀਂ, ਜਿਵੇਂ ਬਾਪੂ ਜੀ, ਡੈਡੀ ਜੀ ਟਰਾਲਾ ਚਲਾਉਂਦੇ ਨੇ, ਤਾਂ ਉਹ ਜਾਂਦੇ ਸੀ, ਕਦੇ 10 ਗੱਟੇ ਰੱਖ ਲਏ, ਕਦੇ ਪੰਜ ਗੱਟੇ ਰੱਖ ਲਏ, ਵੀ ਪੂਰਾ ਐਕਸਪੈਰੀਮੈਂਟ ਕਰੇ ਤੇ ਪਸ਼ੂਆਂ ਨੂੰ ਦਿੱਤੀ ਦਾ ਪੂਰਾ ਫਾਇਦਾ ਹੋਇਆ। ਉਸ ਤੋਂ ਬਾਅਦ ਹੀ ਏਜੰਸੀ ਲਈ ਹੈ। ਤੇ ਵਾਹਿਗੁਰੂ ਬਾਕੀ ਸੱਚੇ ਪਾਤਸ਼ਾਹ ਮਿਹਰਾਂ ਕਰੇ ਜੀ, ਹੌਲੀ ਹੌਲੀ ਕਰਕੇ ਹੋ ਜਾਊਗਾ ਸਿਸਟਮ ਸੈੱਟ। ਤੇ ਮੈਨੂੰ ਸਵੇਰੇ ਉੱਠਦਾ ਮੈਂ, ਸਵੇਰੇ ਪਹਿਲਾਂ ਜਵਾਕਾਂ ਨੂੰ ਛੱਡ ਕੇ ਆਉਣਾ, ਫਿਰ ਉਸ ਤੋਂ ਬਾਅਦ ਦੁਕਾਨ ਵੀ ਖੋਲ੍ਹਣੀ ਹੁੰਦੀ ਹੈ, ਕਿਉਂਕਿ ਡੈਡੀ ਜੀ ਹੁਣ ਗੱਡੀ ਲੈ ਕੇ ਚਲੇ ਗਏ, ਹੁਣ ਇਕੱਲਾ ਰਹਿ ਗਿਆ ਮੈਂ ਦੁਕਾਨ 'ਤੇ ਵੀ। ਤੇ ਅੱਜ ਤਾਂ ਹਰਮਨ ਨੇ ਵੀ ਸਾਥ ਦਿੱਤਾ ਸੀ, ਹਰਮਨ ਘਰੇ ਰਿਹਾ ਸੀ ਅੱਜ। ਤੇ ਕੱਲ੍ਹ ਨੂੰ ਹਰਮਨ ਹੋਰੀਂ ਵੀ ਸਕੂਲ ਜਾਣਗੇ, ਤਾਂ ਫਿਰ ਬਿਲਕੁਲ ਉੱਥੇ ਦੁਕਾਨ ਤੇ, ਦੁਕਾਨ ਵੀ ਖੋਲ੍ਹਣੀ ਹੈ, ਫਿਰ ਸੇਲਜ਼ਮੈਨ ਦੇ ਕੰਮ ਤੇ ਵੀ ਜਾਣਾ ਹੈ, ਫਿਰ ਆ ਕੇ ਵੀ ਦੁਕਾਨ ਖੋਲ੍ਹਣੀ ਹੈ। ਥੋੜ੍ਹਾ ਜਿਹਾ ਹੋ ਜਾਂਦਾ ਭੱਜ ਭਜਾਈ ਵਾਲਾ ਕੰਮ। ਚਲੋ ਵਧੀਆ, ਸੱਚੇ ਪਾਤਸ਼ਾਹ ਲਾਲਚ ਲਾਈ ਰੱਖੇ, ਵਧੀਆ ਹੈ ਜੀ। ਤੇ ਇਸ ਤਰ੍ਹਾਂ ਹੀ ਚੱਲਦਾ ਰਹਿਣਾ। ਬਾਕੀ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ ਜੀ। ਤੁਹਾਨੂੰ ਵਲੌਗ ਪਸੰਦ ਆਇਆ ਤਾਂ ਚੈਨਲ ਸਬਸਕ੍ਰਾਈਬ ਕਰ ਦਿਆ ਜੀ। ਤੇ ਬਾਕੀ ਤੁਹਾਨੂੰ ਇੱਕ ਚੀਜ਼ ਹੋਰ ਵਿਖਾਵਾਂ, ਦੇਖੋ ਇਹ ਹੁਣ ਕੀ ਕਰਨ ਦੀ ਕੋਸ਼ਿਸ਼ ਕਰ ਰਿਹਾ ਇਹ।
ਇਹ ਵੀ ਲੜਦਾ ਰਹਿੰਦਾ।
ਗੋਰੂ, ਗੋਰੂ, ਕੀ ਹੈ ਤੇਰੇ? ਵੇਖ ਲੈ।
ਗੋਰੂ, ਨਾ ਕਰ ਰਾਜੇ।
ਨਹੀਂ, ਇਹ ਕੀ ਹੈ, ਕੀ ਇਹ?
ਗੁੱਸਾ ਆਂਦਾ ਪਿਆ ਹੁਣ ਇਹਨੂੰ।
ਕਿਉਂ? ਗੋਰੂ, ਆ ਜਾ, ਉਰਾਂ ਆ ਜਾ, ਇੱਧਰ ਆ ਜਾ ਪੁੱਤੀ, ਆ ਜਾ। ਹਰਮਨ ਦੀ ਹਾਸੀ ਵੇਖੋ।
ਉਹ ਮੂੰਹ ਵੇਖੋ, ਉਹ ਗੋਰੂ ਦਾ ਮੂੰਹ। ਸਾਰਾ ਦਿਨ ਇਹਦੇ ਚ ਵੜਾ ਰਹੀ ਅੱਜ।
ਜੇ ਤੁਹਾਨੂੰ ਵਲੌਗ ਪਸੰਦ ਆਇਆ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਨੈਕਸਟ ਵਲੌਗ ਚ। ਬਾਏ।